ਮੈਂ ਜਸਪਾਲ ਸਿੰਘ ਪੰਜਗਰਾਈਂ, ਮੀਤ ਪ੍ਰਧਾਨ, ਪੰਜਾਬ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ, ਵਿਧਾਨ ਸਭਾ ਹਲਕਾ ਜੈਤੋ। ਮੈਂ ਅੱਜ ਖਾਸ ਕਰਕੇ ਜੋ ਮੈਂ ਕਹਿੰਦਾ ਆਰਥਿਕ ਤੌਰ 'ਤੇ ਅਤੀ ਕਮਜ਼ੋਰ ਵਿਅਕਤੀ, ਜਿਹੜੇ ਅੱਜ ਵੱਡੀ ਉਮਰ ਦੇ ਵਿੱਚ ਵੀ ਚਾਹੇ ਮਨਰੇਗਾ ਦਾ ਕੰਮ ਕਰਦੇ ਆ, ਸਾਰੇ ਹੀ ਮਨਰੇਗਾ ਵਿਅਕਤੀਆਂ ਦੀ ਲਈ ਭਾਰਤ ਸਰਕਾਰ ਤੋਂ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਤੋਂ, ਸੰਬੰਧਿਤ ਮੰਤਰੀ ਤੋਂ ਮੈਂ ਮੰਗ ਕਰਦਾ ਕਿ ਮਨਰੇਗਾ ਦਾ ਜੋ ਅੱਜ ਦਿਹਾੜੀ ਜਿਹੜੀ ਮਿਲਦੀ ਹੈ, ਉਹ 300 ਕੁਝ ਰੁਪਏ ਜਿਹੜੀ ਆ ਮਿਲਦੀ ਹੈ। ਜਾਣੀ ਕਿ ਇੰਨੇ ਕੁ ਕੁਝ ਪੈਸਿਆਂ ਨਾਲ ਜਿਹੜਾ ਗੁਜ਼ਾਰਾ ਕਰਨਾ, ਮੈਂ ਸਮਝਦਾ ਅੱਜ ਕੱਲ੍ਹ ਬਹੁਤ ਵੱਡੀ ਮੁਸ਼ਕਲ ਹੈ ਅਤੇ ਆਪਣੇ ਪਰਿਵਾਰ ਨੂੰ ਪਾਲਣਾ, ਬੱਚਿਆਂ ਦੀ ਪੜ੍ਹਾਈ ਨੂੰ ਜੇ ਜਾਰੀ ਵੀ ਰੱਖਣਾ ਤਾਂ ਬਹੁਤ ਵੱਡੀ ਗੱਲ ਹੈ। ਤਾਂ ਅੱਜ ਮੈਂ ਇਹਨਾਂ ਦੀ ਮੁਸ਼ਕਲ ਨੂੰ ਦੇਖਦਿਆਂ ਹੋਇਆਂ ਪਹਿਲੀ ਮੰਗ ਭਾਰਤ ਸਰਕਾਰ ਤੋਂ ਕਰਦਾ ਹਾਂ। ਵੈਸੇ ਮੈਂ ਲਿਖਤੀ ਰੂਪ 'ਚ ਵੀ ਕਈ ਵਾਰੀ ਸਾਡੇ ਕੇਂਦਰੀ ਮੰਤਰੀ ਤੋਂ ਇਹ ਮੰਗ ਕੀਤੀ ਹੈ ਕਿ ਮਨਰੇਗਾ ਦੀ ਦਿਹਾੜੀ ਜਿਹੜੀ ਉਹ ਕਰੀਬ ਤੋਂ ਕਰੀਬ 400 ਰੁਪਈਆ ਜਿਹੜੀ ਹੈ ਕੀਤੀ ਜਾਵੇ ਅਤੇ ਉਹਦੇ ਬਾਰੇ ਭਾਰਤ ਸਰਕਾਰ ਵਿਚਾਰ ਵਟਾਂਦਰਾ ਕਰਕੇ ਛੇਤੀ ਹੀ ਸ਼ਾਇਦ ਇਹ ਜਿਹੜੀ ਮਨਰੇਗਾ ਦੀ ਦਿਹਾੜੀ ਹੈ ਜਿਹੜੀ ਉਹ 400 ਰੁਪਈਆ ਕਰਨ ਜਾ ਰਹੀ ਹੈ। ਸੋ ਹੋਰ ਵੀ ਇਹਨਾਂ ਪ੍ਰਤੀ ਜਿਹੜੀਆਂ ਮੰਗਾਂ ਨੇ, ਉਹ ਵੀ ਮੈਂ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਹਾਈ ਕਮਾਂਡ ਅਤੇ ਭਾਰਤ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮਨਰੇਗਾ ਦੇਸ਼ ਦੇ ਵਿੱਚ ਜਿਹੜੇ ਮੈਂ ਕਹਿੰਦਾ ਗਰੀਬਾਂ ਲਈ ਇੱਕ ਬਹੁਤ ਵੱਡਾ ਵਰਦਾਨ ਹੈ, ਕਿਉਂਕਿ ਇਸ ਜ਼ਰੀਏ ਇਹਨਾਂ ਦਾ ਜਿਹੜਾ ਮਾੜਾ ਮੋਟਾ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਹੁੰਦਾ ਰਹਿੰਦਾ ਹੈ। ਅੱਜ ਕੱਲ੍ਹ ਬੇਰੁਜ਼ਗਾਰੀ ਇੰਨੀ ਹੈ ਕਿ ਆਪਾਂ ਦੇਖਦੇ ਹਾਂ ਤਾਂ ਜੇਕਰ ਇਸ ਤਰ੍ਹਾਂ ਦੇ ਵਿਚਾਰੇ ਜਿਹੜੇ ਆਰਥਿਕ ਤੌਰ 'ਤੇ ਕਮਜ਼ੋਰ ਹੈ, ਉਹਨਾਂ ਨੂੰ ਮਨਰੇਗਾ ਤਹਿਤ ਆਪਣੇ ਪਰਿਵਾਰ ਪਾਲਣ ਲਈ, ਚਾਹੇ ਬੱਚਿਆਂ ਦੀ ਪੜ੍ਹਾਈ ਲਈ, ਚਾਹੇ ਆਪਣੇ ਜੀਵਨ ਲਈ ਜੇ ਕੁਛ ਚਾਰ ਪੈਸੇ ਮਿਲਦੇ ਆ, ਤਾਂ ਮਨਰੇਗਾ ਦੇ ਵਿੱਚ ਉਹਨਾਂ ਨੂੰ ਜਿਹੜਾ ਮੈਂ ਕਹਿੰਦਾ ਗੁਜ਼ਾਰਾ ਕਰਨਾ ਜਿਹੜਾ ਅੱਜ ਥੋੜ੍ਹੇ ਪੈਸੇ 'ਚ ਬਹੁਤ ਔਖਾ ਹੈ। ਇਸ ਕਰਕੇ ਮੈਂ ਸਰਕਾਰ ਤੋਂ ਦੁਬਾਰਾ ਫਿਰ ਮੰਗ ਕਰਦਾ ਕਿ ਘੱਟ ਤੋਂ ਘੱਟ ਦਿਹਾੜੀ ਜਿਹੜੀ 400 ਰੁਪਈਆ ਜਿਹੜੀ ਕੀਤੀ ਜਾਵੇ, ਤਾਂ ਕਿ ਇਹ ਮਨਰੇਗਾ ਦੇ ਜਿਹੜੇ ਆਪਣੇ ਵਿਅਕਤੀ ਆ, ਇਹ ਆਪਣੇ ਜੀਵਨ ਦੇ ਵਿੱਚ ਵੀ ਕੁਛ ਆਪਣੀ ਦਵਾਈ ਵੀ ਲੈਣੀ ਹੁੰਦੀ ਹੈ, ਆਪਣਾ ਰੋਟੀ ਪਾਣੀ ਵੀ ਲੈਣਾ ਹੁੰਦਾ ਹੈ, ਬੱਚਿਆਂ ਦੀ ਪੜ੍ਹਾਈ ਵੀ ਦੇਖਣੀ ਹੁੰਦੀ ਹੈ। ਇਸ ਕਰਕੇ ਇਹਨਾਂ ਦੀ ਦਿਹਾੜੀ ਜਿਹੜੀ ਵਧਾ ਕੇ 400 ਰੁਪਈਆ ਕੀਤੀ ਜਾਵੇ।